ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ। ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ। ਦੁਨੀਆ ਦੇ ਦੁੱਖ ਹਰਨੇ। ਹੋ। ਜਿਹੜੀ ਮਾਂ ਕੋ ਪੁੱਤ ਹੀ ਨਹੀਂ, ਪੁੱਤ ਉਸ ਦੀ ਝੋਲੀ ਦੇ ਵਿੱਚ ਪਾਉਂਦੇ। ਹਰ ਵੇਲੇ ਨਾਮ ਜਪਦੇ, ਸੱਚੇ ਮਾਲਕ ਦਾ ਹੁਕਮ ਵਜਾਉਂਦੇ। ਹਰ ਵੇਲੇ ਨਾਮ ਜਪਦੇ, ਸੱਚੇ ਮਾਲਕ ਦਾ ਹੁਕਮ ਵਜਾਉਂਦੇ। ਭਲਾ ਮੰਗੇ ਸਰਬੱਤ ਦਾ ਹੋ। ਭਲਾ ਮੰਗੇ ਸਰਬੱਤ ਦਾ, ਪਰ ਬੁਰਾ ਨਾ ਕਿਸੇ ਦਾ ਚਾਹੁੰਦੇ ਜੀ। ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ। ਦੁਨੀਆ ਦੇ ਦੁੱਖ ਹਰਨੇ। ਹੋ। ਜੰਗਲਾਂ ਦੇ ਵਿੱਚ ਬੈਠ ਕੇ ਜਦੋਂ ਕਰਨ ਤਪੱਸਿਆ ਜਾ ਕੇ, ਲੱਗ ਜਾਣ ਮੰਗਲੇ ਉੱਥੇ ਸਾਧੂ ਬਹਿੰਦੇ ਜਿੱਥੇ ਆਸਣ ਲਗਾ ਕੇ। ਲੱਗ ਜਾਣ ਮੰਗਲੇ ਉੱਥੇ ਸਾਧੂ ਬਹਿੰਦੇ ਜਿੱਥੇ ਆਸਣ ਲਗਾ ਕੇ। ਰੱਬ ਨੂੰ ਆਉਣਾ ਪੈਂਦਾ ਏ। ਹੋ। ਰੱਬ ਨੂੰ ਵੀ ਆਉਣਾ ਪੈਂਦਾ ਏ, ਮਹਾਂਪੁਰਸ਼ ਜੀ ਨੇ ਆਸਣ ਲਗਾ ਕੇ ਜੀ, ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ, ਦੁਨੀਆ ਦੇ ਦੁੱਖ ਹਰਨੇ। ਹੋ। ਮਾਇਆ ਦੇ ਭੰਡਾਰ ਭਰਦੇ, ਜਿਹੜਾ ਚੱਲ ਕੇ ਸਵਾਲੀ ਦਰ ਆਇਆ। ਖਾਲੀ ਨਾ ਕੋਈ ਗਿਆ ਮੁੜ ਕੇ, ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਉਂਦੇ। ਖਾਲੀ ਨਾ ਕੋਈ ਗਿਆ ਮੁੜ ਕੇ, ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਉਂਦੇ। ਰੱਬ ਕੋਲੋਂ ਦਾਤਾਂ ਮੰਗ ਕੇ, ਹੋ। ਰੱਬ ਕੋਲੋਂ ਦਾਤਾਂ ਮੰਗ ਕੇ ਵਿੱਚ ਦੁਨੀਆ ਦੇ ਆਪ ਪਰਤਾਉਂਦੇ ਜੀ, ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ, ਦੁਨੀਆ ਦੇ ਦੁੱਖ ਹਰਨੇ। ਹੋ। ਸੰਗਤਾਂ ਦੇ ਨਾਲ ਚੱਲ ਕੇ ਬਸੀ ਵਾਲਾ ਵੀਰ ਨੰਗੇ ਪੈਰੀਂ ਆਇਆ। ਮਿੱਟੀ ਵਿੱਚ ਰੁਲਦਾ ਸੀ ਹੀਰਾ, ਚੁੱਕ ਗੁਰੂ ਗ੍ਰੰਥ ਲੜ ਲਾਇਆ। ਮਿੱਟੀ ਵਿੱਚ ਰੁਲਦਾ ਸੀ ਹੀਰਾ, ਚੁੱਕ ਗੁਰੂ ਗ੍ਰੰਥ ਲੜ ਲਾਇਆ। ਨਾਮ ਜਪੋ ਵੰਡ ਕੇ ਛਕੋ। ਨਾਮ ਜਪੋ ਵੰਡ ਕੇ ਛਕੋ, ਨਾਮ ਦੀ ਗਣੀ ਦੀ ਲਾਉਂਦੇ ਜੀ, ਦੁਨੀਆ ਦੇ ਦੁੱਖ ਹਰਨੇ ਮਹਾਂਪੁਰਸ਼ ਨੇ ਜਗਤ ਵਿੱਚ ਆਉਂਦੇ ਜੀ, ਦੁਨੀਆ ਦੇ ਦੁੱਖ ਹਰਨੇ ਪੁੱਛ ਕੇ ਜਗਤ ਵਿੱਚ ਆਉਂਦੇ ਜੀ, ਦੁਨੀਆ ਦੇ ਦੁੱਖ ਹਰਦੇ ਹੋ।
ਵਾਹਿਗੁਰੂ ਜੀ, ਵਾਹਿਗੁਰੂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਜੁੜੇ ਬੈਠੀ ਸਮੁੱਚੀ ਸਾਧ ਸੰਗਤ ਜੀਓ, ਬਹੁਤ ਹੀ ਧੰਨ ਧੰਨ ਦੇ ਯੋਗ ਹੋ, ਵਡਭਾਗੇ ਹੋ ਕਿ ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ ਕਿ ਅੱਜ ਸਾਨੂੰ ਪਾਤਸ਼ਾਹ ਦੀ ਮੁਬਾਰਕ ਚਰਨ ਪਰਸਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ, ਸਭ ਤੋਂ ਪਹਿਲਾਂ ਮੈਂ ਯਤਨ ਕਰਾਂ ਕਿ ਆਪਣੀ ਤੇ ਤੁਹਾਡੀ ਹਾਜ਼ਰੀ ਗੁਰਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲਗਵਾਵਾਂ। ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ ਜੋ ਸਤਿਗੁਰਾਂ ਦਾ ਬੁਲੰਦ ਕੀਤਾ ਹੋਇਆ ਫਤਿਹ ਦਾ ਵਾਜਾ ਫਤਿਹ ਦੇ ਵਿੱਚ ਸਾਂਝ ਨਾ ਪਾਵੇ, ਕਿਉਂਕਿ ਇਹ ਫਤਿਹ ਨਾ ਤੁਹਾਡੀ ਹੈ ਨਾ ਸਾਡੀ ਹੈ। ਇਹ ਫਤਿਹ ਮੇਰੇ ਪਾਤਸ਼ਾਹ ਨੇ ਸਾਨੂੰ ਆਪਣੇ ਸਰੀਰ ਦੇ ਉੱਤੇ ਆਪਣੇ ਪਰਿਵਾਰ ਦੇ ਕਿਤਨੇ ਜੀਅ ਵਾਰ ਕੇ ਸ਼ਹੀਦੀਆਂ ਦੇ ਜਾਮ ਪੀਣ ਤੋਂ ਬਾਅਦ ਜਿਹੜੀ ਸਾਨੂੰ ਫਤਿਹ ਪ੍ਰਵਾਨ ਹੋਈ ਹੈ। ਪਰ ਅੱਜ ਦੇ ਸਮੇਂ ਦੇ ਅੰਦਰ ਅਸੀਂ ਜਿਹੜੀ ਫਤਿਹ ਬੁਲਾਉਣ ਤੋਂ ਕਾਫੀ ਗੁਰੇਜ਼ ਕਰਦੇ ਹਾਂ। ਜੇ ਫਤਿਹ ਬੁਲਾਉਂਦੇ ਹਾਂ ਤਾਂ ਢਿੱਲੀ ਦੇ ਬੁਲਾਉਂਦੇ ਹਾਂ, ਇਉਂ ਜਾਪਦਾ ਕਿ ਜਿਵੇਂ ਸਾਡੇ ਸੀਸ ਤੇ ਕੋਈ ਆਰਾ ਰੱਖਿਆ ਹੁੰਦਾ ਹੈ। ਆਪੋ ਆਪਣੀਆਂ ਮਨਵਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਦਿਲ ਦੀਆਂ ਗਹਿਰਾਈਆਂ ਤੋਂ ਦੋਵੇਂ ਹੱਥ ਜੋੜ ਕਰਕੇ ਗਿਆਨੀ ਸੁਰਿੰਦਰ ਸਿੰਘ ਹੀਰਾ ਬੜਵੇਵਾਲ ਦੇ ਸਮੁੱਚੇ ਢਾਡੀ ਜਥੇ ਦੇ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰਿਓ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਉਹ ਪਾਵਨ ਪਵਿੱਤਰ ਸੋਹਣਾ ਦਰਬਾਰ ਹੈ ਜਿਸ ਦਰਬਾਰ ਦੇ ਵਿੱਚ ਨਿਮਾਣਿਆਂ ਨੂੰ ਨਿਮਾਣ, ਨਿਤਾਣਿਆਂ ਨੂੰ ਨਿਤਾਣ, ਨਿਓਟਿਆਂ ਨੂੰ ਓਟ, ਨਿਗਤਿਆਂ ਨੂੰ ਗਤ, ਨਿਪੱਤਿਆਂ ਨੂੰ ਪੱਤ, ਨਿਆਸਰਿਆਂ ਨੂੰ ਆਸਰਾ ਮਿਲਦਾ ਹੈ। ਇਸ ਦਰਬਾਰ ਦੇ ਵਿੱਚ ਕਿਸੇ ਵੀ ਜਾਤੀ ਨੂੰ ਮੰਨਣ ਵਾਲਾ, ਕਿਸੇ ਵੀ ਧਰਮ ਨੂੰ ਮੰਨਣ ਵਾਲਾ ਜਦੋਂ ਗੁਰਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਤਿਗੁਰਾਂ ਨੂੰ ਸਿਜਦਾ ਕਰਦਾ ਹੈ, ਉੱਤੇ ਸਤਿਗੁਰਾਂ ਨੇ ਇੱਕ ਇੱਕ ਕੰਡੀਸ਼ਨ ਲਾਈ ਹੈ ਕਿ ਬਿਰਥੀ ਕਦੇ ਨਾ ਹੋਵਈ
ਜਨ ਕੀ ਅਰਦਾਸ,
ਨਾਨਕ ਜੋੜ ਗੋਬਿੰਦ ਕਾ
ਪੂਰਨ ਗੁਰ ਤਾਸ।
ਇੱਥੇ ਕੋਈ ਕੰਡੀਸ਼ਨ ਨਹੀਂ ਹੈ ਕਿ ਸਿੱਖ ਆਵੇ ਤਾਂ ਹੀ ਅਰਦਾਸ ਪ੍ਰਵਾਨ ਹੁੰਦੀ ਹੈ, ਜਾਂ ਹਿੰਦੂ ਵੀਰਵਾਰ ਆ ਕੇ ਸਤਿਗੁਰਾਂ ਨੂੰ ਆਪਣੀ ਅਰਦਾਸ ਭਾਵਨਾ ਰੱਖੇ ਤਾਂ ਪ੍ਰਵਾਨ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਸਾਡੇ ਮਨ ਦੇ ਵਿੱਚ ਵਿਸ਼ਵਾਸ ਹੋਣਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ, ਭਾਵਨਾ ਹੋਣੀ ਚਾਹੀਦੀ। ਸੋ ਅੱਜ ਆਪਾਂ ਉਹਨਾਂ ਮਹਾਨ ਸੰਤ ਬ੍ਰਹਮ ਗਿਆਨੀ ਬਾਬਾ ਖੁਦਾ ਸਿੰਘ ਜੀ ਦੀ ਯਾਦ ਦੇ ਅੰਦਰ ਜੁੜੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਢਾਡੀਆਂ ਦੀ ਦੁਨੀਆ ਦੇ ਵਿੱਚੋਂ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਵਾਏ, ਸਤਿਗੁਰੂ ਜੀ ਕਿਰਪਾ ਕਰਨ। ਤੋ ਪ੍ਰਬੰਧਕਾਂ ਦੇ ਵੱਲੋਂ 15 ਕੁ ਮਿੰਟ ਦਾ ਜਿਹੜਾ ਸਮਾਂ ਦਿੱਤਾ ਗਿਆ, ਜਿਹਦੇ ਵਿੱਚੋਂ 7 ਤੋਂ 8 ਮਿੰਟ ਜਿਹੜੇ ਗੁਜ਼ਰ ਚੁੱਕੇ ਨੇ। ਸੋ ਮੈਂ ਆਪ ਦੇ ਨਾਲ ਇੱਕ ਰਚਨਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ, ਕਿਉਂਕਿ ਪੰਥ ਦੇ ਮਹਾਨ ਵਿਦਵਾਨ ਗਿਆਨੀ ਮਲਕੀਤ ਸਿੰਘ ਜੀ ਪਪਰਾਲੀ ਸਾਹਿਬ ਜੀ, ਉਹ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਵਾਸਤੇ, ਆਪ ਸੰਗਤਾਂ ਦੇ ਦਰਸ਼ਨ ਕਰਨ ਦੇ ਵਾਸਤੇ ਸਟੇਜ ਤੇ ਸ਼ੋਭਾਇਮਾਨ ਹੋ ਗਏ ਨੇ। ਸਤਿਗੁਰੂ ਜੀ ਕਿਰਪਾ ਕਰਨ। ਤੋ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਹੀ ਹੁਕਮ ਆਇਆ ਕਿ ਚੜ੍ਹਦੀ ਕਲਾ ਦੇ ਵਿੱਚ ਕੋਈ ਨਾ ਕੋਈ, ਤੇ ਉਸ ਵੇਲੇ ਉਹਨਾਂ ਦੀ ਚੜ੍ਹਦੀ ਕਲਾ ਦੇ ਵਿੱਚ ਕੋਈ ਨਾ ਕੋਈ ਜਿਹੜੀ ਇੱਕ ਕਵਿਤਾ ਕਹਿ ਕੇ ਜਾਣੀ ਸਿੱਖ ਸੰਗਤ ਦੀ ਰਚਨਾ ਦੇ ਵਿੱਚ ਰੱਖ ਕੇ ਜਾਇਓ। ਸੋ ਮੈਂ ਗੱਲ ਕਰਨ ਲੱਗਿਆ, ਉਸ ਵੇਲੇ ਜਦੋਂ ਸਾਡੇ ਉੱਤੇ ਜਿਹੜਾ ਕਾਫੀ ਜਿਹੜਾ ਅਤਿਆਚਾਰ ਹੁੰਦਾ ਸੀ, ਤੋ ਜਿਹੜੀ ਬਾਗਡੋਰ ਸੰਭਾਲੀ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ, ਤੇ ਜਦੋਂ ਉਹਨਾਂ ਨੇ ਡੋਰ ਸੰਭਾਲੀ, ਡੋਰ ਸੰਭਾਲਣ ਤੋਂ ਬਾਅਦ ਤੇ ਇੱਕ ਵਾਰ ਸਮਾਂ ਏਦਾਂ ਦਾ ਆਇਆ ਕਿ ਸੰਤ ਜੀ ਸਟੇਜ ਦੇ ਉੱਤੋਂ ਜਿਹੜੀ ਕਥਾ ਕਰਕੇ ਜਾਣ ਲੱਗੇ ਨੇ, ਤੇ ਜਦੋਂ ਕਥਾ ਕਰਕੇ ਜਾਣ ਲੱਗੇ ਤੇ ਸਤਿਗੁਰਾਂ ਨੂੰ ਸਿਜਦਾ ਕੀਤਾ। ਸਿਜਦਾ ਕਰਨ ਤੋਂ ਬਾਅਦ ਅੱਗੇ ਜਿਹੜੇ ਨੌਜਵਾਨ ਬੈਠੇ ਸਨ ਤੇ ਉਹ ਬੜੀ ਸ਼ਰਧਾ ਦੇ ਨਾਲ ਸੇਵਾ ਭਾਵਨਾ ਕਰਦੇ ਸਨ, ਪਰ ਉਹ ਜਿਹੜੇ ਹਨ ਸਿੱਖੀ ਤੋਂ ਕਾਫੀ ਦੂਰ ਸਨ, ਉਹਨਾਂ ਨੇ ਜਿਹੜੇ ਕੇਸ ਕਤਲ ਕਰਵਾਏ ਹੋਏ ਸਨ। ਤੇ ਸਤਿਗੁਰਾਂ ਨੇ ਸਿਜਦਾ ਕਰਨ ਤੋਂ ਬਾਅਦ ਉਹਨਾਂ ਸਿੰਘਾਂ ਨੂੰ ਜਦੋਂ ਕੋਲ ਤੋਂ ਟੱਪਣ ਲੱਗੇ ਨੇ ਤੇ ਆਪਣੀਆਂ ਗਲਵੱਕੜੀ ਦੇ ਵਿੱਚ ਬਾਹਾਂ ਵਿੱਚ ਦੋ ਕੁ ਇੱਧਰ ਤੋਂ ਫੜੇ ਤੇ ਦੋ ਕੁ ਇੱਧਰ ਤੋਂ ਫੜੇ ਤੇ ਕਹਿਣ ਲੱਗੇ ਕਿ ਨੌਜਵਾਨੋ, ਕਿ ਜਿਹੜਾ ਤੁਹਾਡਾ ਸਰੀਰ ਹੈ, ਇੰਨਾ ਲੰਬਾ ਤੇ ਨੰਗਾ ਹੈ ਤੇ ਕਿੰਨੀ ਨੌਜਵਾਨੀ ਹੈ, ਪਰ ਜਿਹੜੀ ਤੁਸੀਂ ਆਪਣੇ ਮੁਖ ਤੋਂ ਕੇਸ ਕਟਾਏ ਨੇ, ਸੀਸ ਤੋਂ ਕੇਸ ਕਟਾਏ ਨੇ, ਇਹਦਾ ਜਿਹੜਾ ਕਿੰਨਾ ਕੁ ਵਜ਼ਨ ਹੈ ਸਨ। ਤੇ ਉਹ ਸੰਗਤ ਦੇ ਉੱਤੇ ਬਹੁਤ ਤੇ ਬਹੁਤ ਜਿਹੜੇ ਸਿੱਖ ਨੌਜਵਾਨ ਸੰਤਾਂ ਦੇ ਸਮੇਂ ਦੇ ਵਿੱਚ ਅੰਮ੍ਰਿਤਧਾਰੀ ਬਣੇ, ਗੁਰੂ ਕੇ ਲੜ ਲੱਗੇ ਨੇ। ਤੇ ਜਦੋਂ ਸੰਤਾਂ ਦੇ ਅੰਦਰ ਉਸ ਵੇਲੇ ਜਦੋਂ ਸਮਾਂ ਹੋਇਆ ਤੇ ਸਿੱਖਧਾਰੀ ਦਿਖਦਾ ਸੀ, ਉਹਦੇ ਉੱਤੇ ਬਹੁਤ ਵੱਡੇ ਜਿਹੜੇ ਅਤਿਆਚਾਰ ਹੁੰਦੇ ਸਨ। ਤੇ ਆ ਕੇ ਸਿੰਘਾਂ ਨੇ ਸੰਤਾਂ ਦੇ ਕੋਲ ਇੱਕ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅਸੀਂ ਗੁਰੂ ਦੇ ਲੜ ਲੱਗੇ ਹਾਂ, ਅਸੀਂ ਤੁਹਾਡੇ ਬਚਨ ਕਮਾਉਂਦੇ ਹਾਂ, ਪਰ ਸਾਡੇ ਨਾਲ ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਕਿਤੇ ਜਾਂਦੇ ਹਾਂ, ਜਦੋਂ ਸਾਡੇ ਸੀਸ ਤੇ ਦਸਤਾਰਾਂ ਦੇਖਦੇ ਨੇ, ਸਾਡੇ ਤਨ ਤੇ ਪਾਈ ਹੋਈ, ਪਹਿਨੀ ਹੋਈ ਕਿਰਪਾਨ ਵੇਖਦੇ ਨੇ ਤੇ ਸਾਡੇ ਉੱਤੇ ਇੰਨਾ ਅਤਿਆਚਾਰ ਹੁੰਦਾ ਹੈ ਤੇ ਅਸੀਂ ਤੁਹਾਡੇ ਹੁਕਮ ਦੇ ਵਿੱਚ ਬੱਝੇ ਹੋਏ ਹਾਂ ਤੇ ਸਾਡੇ ਤੇ ਕਿਰਪਾ ਕਰਿਓ। ਤੇ ਸੰਤਾਂ ਨੇ ਫਿਰ ਇੱਕ ਗੱਲ ਕਹੀ ਕਿ ਜਿਹੜਾ ਵੀ ਤੁਹਾਡਾ ਕੋਈ ਤੁਹਾਡੇ ਉੱਤੇ ਚੜ੍ਹ ਕੇ ਆਂਦਾ ਤੇ ਤੁਸੀਂ ਇੱਟ ਦਾ ਜਵਾਬ ਫਿਰ ਪੱਥਰ ਦੇ ਨਾਲ ਦਿਓ। ਤੋ ਮੰਨ ਕੇ ਸੰਤਾਂ ਦਾ ਹੁਕਮ ਤੇ ਜਿਹੜੇ ਨੌਜਵਾਨ ਸਿੰਘ ਸਨ, ਉਹਨਾਂ ਨੇ ਮੰਨ ਕੇ ਹੁਕਮ ਸੰਤਾਂ ਦਾ ਤੇ ਆਪਣੇ ਡੱਬ ਚੱਕੀਆਂ ਰਿਵਾਲਵਰਾਂ ਤੇ ਜਾ ਕੇ ਦੁਸ਼ਮਣ ਦਲ ਦੇ ਨਾਲ ਗੋਲੀਆਂ ਤਾੜ ਤਾੜ ਗੋਲੀਆਂ ਚਲਾ ਦਿੱਤੀਆਂ।
ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ। ਧਾੜ ਧਾੜ, ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ। ਕਰਦੇ ਸੀ ਨਿੰਦਿਆ ਨਰਕਧਾਰੀਏ, ਹੋ ਗੁਰੂ ਅਤੇ ਪੰਥ ਦੀ। ਝੱਟ ਮਰਿਆਦਾ ਸਮਝਾਤੀ ਸਿੰਘਾਂ ਨੇ, ਹੋ ਗੁਰੂ ਜੀ ਗ੍ਰੰਥ ਦੀ। ਝੱਟ ਮਰਿਆਦਾ ਸਮਝਾਤੀ ਸਿੰਘਾਂ ਨੇ, ਹੋ ਗੁਰੂ ਜੀ ਗ੍ਰੰਥ ਦੀ। ਸੰਤ ਜਰਨੈਲ ਸਿੰਘ ਤੇ ਕਿਤੇ ਕਟਾਂ, ਹੋ ਪਾਪੀ ਕਦੀ ਝਾੜ ਤੇ। ਧਾੜ ਧਾੜ, ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ। ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ। ਭਿੰਡਰਾਂ ਵਾਲੇ ਨੇ ਇੱਕ ਤੋਹਫਾ ਭੇਜਿਆ, ਹੋ ਬੱਜਣੇ ਕਟਾਰੇ ਨੂੰ। ਮਾਰ ਮਾਰ ਗੋਲੀਆਂ ਵਢਾਤਾ ਸਿੰਘਾਂ ਨੇ, ਹੋ ਵੱਡੇ ਅਵਤਾਰ ਨੂੰ। ਮਾਰ ਮਾਰ ਗੋਲੀਆਂ ਵਢਾਤਾ ਸਿੰਘਾਂ ਨੇ, ਹੋ ਵੱਡੇ ਅਵਤਾਰ ਨੂੰ। ਗੋਲੀਆਂ ਤੇ ਲਿਖ ਦਿੱਤਾ ਨਾਂ ਸੰਤਾਂ ਦਾ, ਹੋ ਉਹਦੀ ਨਾੜ ਨਾੜ ਤੇ। ਧਾੜ ਧਾੜ, ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ। ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ, ਹੋ ਬੰਦ ਦੋਖੀ ਸਾੜ ਤੇ।
ਘਰ ਸਾਰਿਆਂ ਨੇ ਬੱਬਰਾਂ ਸ਼ੇਰ ਨੇ ਪਾੜਤਾ ਪਖੰਡੀ ਨੂੰ। ਇੰਦਰ ਨਵਨੀਤ ਪਾਪੀ ਤੋੜਦਾ ਹੋ ਨਰਕਾਂ ਦੀ ਡੰਡੀ ਨੂੰ। ਹਰਵਿੰਦਰ ਅੱਗੇ ਨੀਤ ਨੀਤ ਦਮ ਤੋੜਦਾ ਹੋ ਨਰਕਾਂ ਦੀ ਡੰਡੀ ਨੂੰ। ਲਿਖਦਾ ਸੀ ਜੋ ਕਰਤੂਤਾਂ ਕਾਲੀਆਂ ਹੋ ਸਾਰੇ ਲੇਖ ਵਾਰਤੇ। ਧਾੜ ਧਾੜ, ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ ਹੋ ਬੰਦ ਲੋਕੀ ਸਾੜਤੇ। ਧਾੜ ਧਾੜ ਸਿੰਘਾਂ ਨੇ ਚਲਾਈਆਂ ਗੋਲੀਆਂ ਹੋ ਬੰਦ ਲੋਕੀ ਸਾੜਤੇ। ਬੰਦ ਲੋਕੀ ਸਾੜਤੇ, ਹੋ ਬੰਦ ਲੋਕੀ ਸਾੜਤੇ। ਹੋ।
ਸੋ ਸਮੇਂ ਦੀ ਸਮਾਪਤੀ। ਸਤਿਗੁਰੂ ਜੀ ਕਿਰਪਾ ਕਰਨ। ਆਪ ਸਮੁੱਚੇ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਤੇ ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਕੁਝ ਕੁ ਸਮਾਂ ਆਪ ਦੇ ਨਾਲ ਇਤਿਹਾਸ ਦੇ ਵਿੱਚੋਂ ਇੱਕ ਦੋ ਗੱਲਾਂ ਆਪ ਦੇ ਨਾਲ ਸਾਂਝੀਆਂ ਕੀਤੀਆਂ। ਸਤਿਗੁਰੂ ਜੀ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬੀ ਹਰਵਿੰਦਰ ਕੌਰ ਜੀ, ਉਹਨਾਂ ਦੇ ਜਥੇ ਦਾ ਤੇ ਕੌਮ ਦੇ ਮਹਾਨ ਸਿਰਮੌਰ ਢਾਡੀ ਭਾਈ ਮਲਕੀਤ ਸਿੰਘ ਜੀ ਆਪਣੇ ਵਿਚਾਰ ਵਿੱਚ ਬਿਰਾਜਮਾਨ ਬੈਠੇ ਨੇ।